ਕੇਂਦਰੀ ਰਾਜ ਮੰਤਰੀ ਬਾਗੀਰਥ ਚੌਧਰੀ ਜੀ ਜਿੱਥੇ ਅੱਜ ਸਰਹੱਦੀ ਇਲਾਕਿਆਂ ਦੇ ਦੌਰੇ ਦੇ ਉੱਪਰ ਨੇ, ਉੱਥੇ ਹੀ ਅੱਜ ਗੁਰਦਾਸਪੁਰ ਤੋਂ ਜੋਗਿੰਦਰ ਸਿੰਘ ਛੀਨਾ ਜੀ ਵੀ ਉਹਨਾਂ ਦੇ ਨਾਲ ਮੌਜੂਦ ਸੀਗੇ। ਸੋ ਇਸ ਮੌਕੇ ਤੇ ਕੀ ਕੁਝ ਹੋਰ ਉਹਨਾਂ ਵੱਲੋਂ ਆਸ਼ਵਾਸਨ ਜਿਹੜਾ ਦਿੱਤਾ ਗਿਆ? ਛੀਨਾ ਸਾਹਿਬ, ਸ- ਅ, ਹੜ੍ਹਾਂ ਦੇ ਹਾਲਾਤ ਤੋਂ ਬਾਅਦ ਲਗਾਤਾਰ ਕੇਂਦਰੀ ਰਾਜ ਮੰਤਰੀ ਜਿਹੜੇ ਨੇ ਇਲਾਕਿਆਂ ਦੇ, ਸਰਹੱਦੀ ਇਲਾਕਿਆਂ ਦੇ ਦੌਰੇ ਤੇ ਨੇ, ਸੋ ਅੱਜ ਕੀ ਆਸ਼ਵਾਸਨ ਜਿਹੜਾ ਹੈ ਲੋਕਾਂ ਨੂੰ ਦਿੱਤਾ ਗਿਆ?
ਅੱਜ ਸਾਡੇ ਕੋਲ ਭਗੀਰਥ ਚੌਧਰੀ ਜੀ ਕੇਂਦਰੀ ਰਾਜ ਮੰਤਰੀ ਆਏ ਨੇ। ਇਸ ਤੋਂ ਪਹਿਲਾਂ ਸਾਡੇ ਸ਼ਿਵਰਾਜ ਚੌਹਾਨ ਜੀ, ਜਿਹੜੇ ਦੇਸ਼ ਦੇ ਖੇਤੀਬਾੜੀ ਮੰਤਰੀ ਨੇ, ਉਹ ਵੀ, ਤੇ ਉਹਨਾਂ ਤੋਂ ਬਾਅਦ ਤਿੰਨ ਹੋਰ ਸਟੇਟ ਮਿਨਿਸਟਰ ਆ ਚੁੱਕੇ ਨੇ। ਸਮੱਸਿਆਵਾਂ ਉਹੀ ਨੇ ਜਿਹੜੀਆਂ ਸਾਰੇ ਮਿਨਿਸਟਰਸ ਦੇ ਧਿਆਨ ਵਿੱਚ ਲਿਆਂਦੀਆਂ। ਅੱਜ ਜਿਹੜੀ ਅਸੀਂ ਮੁੱਖ ਤੌਰ ਤੇ ਇਹਨਾਂ ਦੇ ਧਿਆਨ ਵਿੱਚ ਗੱਲ ਲਿਆਂਦੀ ਹੈ ਤੇ ਬੇਨਤੀ ਕੀਤੀ ਇਸ ਇਲਾਕੇ ਦੇ ਲੋਕਾਂ ਵੱਲੋਂ ਕਿ ਪਿਛਲੇ ਪੰਜਾਹ ਸਾਲ ਤੋਂ ਇਲਾਕੇ ਦਾ ਇਹੀ ਹਾਲ ਹੁੰਦਾ ਆ ਰਿਹਾ। ਹਰ ਚੌਥੇ ਪੰਜਵੇਂ ਸਾਲ ਲੋਕਾਂ ਨੂੰ ਬੇਘਰ ਹੋਣਾ ਪੈਂਦਾ, ਜ਼ਮੀਨਾਂ ਦਰਿਆ ਬੁਰਦ ਹੋ ਜਾਂਦੀਆਂ, ਲੋਕਾਂ ਦੇ ਘਰ, ਡੰਗਰ ਮਾਲ ਰੁੜ ਜਾਂਦਾ, ਤੇ ਜਿੰਨੇ ਚਿਰ ਨੂੰ ਦੁਬਾਰਾ ਲੋਕ ਰੀਸਟਾਰਟ ਹੁੰਦੇ ਨੇ, ਉੱਠ ਕੇ ਖੜੇ ਹੁੰਦੇ ਨੇ, ਜਿਹਨੂੰ ਫਿਰ ਹੜ੍ਹ ਆ ਜਾਂਦੇ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਮੈਂ ਇਲਾਕੇ ਵੱਲੋਂ ਕਿ ਜੇ ਇਸ ਇਲਾਕੇ ਦਾ ਦਰਿਆ ਦੇ ਕੰਢਿਆਂ ਵਾਲੇ ਵਸਣ ਦਾ, ਜਿਹੜੇ ਦੇਸ਼ ਦੂਜੇ ਦੇਸ਼ ਦੇ ਕੋਲ ਰਹਿੰਦੇ ਲੋਕ ਨੇ, ਜਿਹੜੇ ਲੜਾਈ ਦੇ ਮੌਕੇ ਤੇ ਵੀ ਦੇਸ਼ ਦੀ ਰੱਖਿਆ ਵਾਸਤੇ ਸਰਕਾਰ ਦਾ ਸਾਥ ਦਿੰਦੇ ਨੇ, ਜੇ ਇਹਨਾਂ ਦਾ ਪੱਕਾ ਹੱਲ ਕਰਨਾ ਹੈ, ਪੱਕਾ ਵਸੇਬਾ ਰੱਖਣਾ ਹੈ, ਤੇ ਜਿਹੜੀ ਧੁੱਸੀ ਦਾ ਬੰਦ ਹੈ, ਇਹਦੀ ਇਹਨੂੰ ਪੱਕੇ ਤੌਰ ਤੇ ਮਾਧੋਪੁਰ ਤੋਂ ਲੈ ਕੇ ਤੇ ਜਿੱਥੇ ਤੱਕ ਇਹਦੀ ਹੱਦ ਹੈ ਦਰਿਆ ਦੀ ਦੇਸ਼ ਵਿੱਚ ਵਗਦੀ, ਉੱਥੇ ਤੱਕ ਇਹਨੂੰ ਪੂਰੀ ਕੰਕਰੀਟ ਨਾਲ ਬਣਾ ਦਿੱਤਾ ਜਾਵੇ। ਤੇ ਪਿਛਲੇ ਪੰਜਾਹ ਸਾਲ ਦੇ ਵਿੱਚ ਜਿਹੜਾ ਅਰਬਾਂ ਰੁਪਇਆ ਇਸ ਦਰਿਆਵਾਂ ਦੀਆਂ ਧੁੱਸੀਆਂ ਨੂੰ ਬੰਨ੍ਹਣ ਵਾਸਤੇ ਲਗਾਇਆ ਗਿਆ ਵੱਖ-ਵੱਖ ਸਰਕਾਰਾਂ ਨੇ, ਉਹਦੀ ਪੂਰੀ ਉੱਚ ਪੱਧਰੀ ਇੱਕ ਕਮਿਸ਼ਨ ਬਿਠਾ ਕੇ ਜਾਂਚ ਕੀਤੀ ਜਾਵੇ, ਕਿਉਂਕਿ ਅਰਬਾਂ ਕਰੋੜਾਂ ਰੁਪਇਆ ਖਾਧਾ ਗਿਆ ਤੇ ਅਰਬਾਂ ਕਰੋੜਾਂ ਰੁਪਇਆ ਹੀ ਲੋਕਾਂ ਦਾ ਨੁਕਸਾਨ ਹੋ ਗਿਆ। ਤੇ ਇਹ ਜਿਹੜਾ ਮੈਂ ਸੁਝਾਅ ਦਿੱਤਾ, ਅਸੀਂ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਜੇ ਇੱਕ ਵਾਰੀ ਧੁੱਸੀ ਬਣ ਜਾਏਗੀ ਤੇ ਆਉਣ ਵਾਲੇ ਸਮੇਂ 'ਚ ਸਰਕਾਰਾਂ ਨੂੰ ਹਰ ਸਾਲ ਕਰੋੜਾਂ ਅਰਬਾਂ ਰੁਪਏ ਇੱਥੇ ਲਾਉਣ ਦੀ ਲੋੜ ਨਹੀਂ ਪਏਗੀ ਤੇ ਲੋਕਾਂ ਦਾ ਪਰਮਾਨੈਂਟਲੀ ਵਸੇਬਾ ਸਹੀ ਹੋ ਜਾਏਗਾ। ਇਹਦੇ ਨਾਲ ਦੋਨੋਂ ਫਾਇਦੇ ਹੋਣਗੇ, ਸਰਕਾਰ ਦਾ ਵੀ ਤੇ ਲੋਕਾਂ ਦਾ ਵੀ। ਤੇ ਮੰਤਰੀ ਜੀ ਨੇ ਸਾਨੂੰ ਵਿਸ਼ਵਾਸ ਦਿੱਤਾ ਕਿ ਮੈਂ ਜਾ ਕੇ ਸੈਂਟਰ ਦੇ ਵਾਟਰ ਸੋਰਸ ਮਿਨਿਸਟਰੀ ਨਾਲ ਜਾਂ ਵਾਟਰ ਕਮਿਸ਼ਨ ਆਫ ਇੰਡੀਆ ਨਾਲ ਇਹ ਤੁਹਾਡੀ ਸਮੱਸਿਆ ਜਾ ਕੇ ਹੱਲ ਕਰਾਂਗਾ। ਤੇ ਮੈਨੂੰ ਉਹਨਾਂ ਇਹ ਵੀ ਕਿਹਾ ਕਿ ਤੁਸੀਂ ਦਿੱਲੀ ਆ ਕੇ ਮਿਲੋ, ਬੈਠ ਕੇ ਆਪਾਂ ਬੈਠਕ ਕਰਾਂਗੇ। ਤੇ ਮੈਂ ਦਿੱਲੀ ਜਾ ਕੇ ਵੀ ਇਹਨਾਂ ਦੇ ਧਿਆਨ ਵਿੱਚ ਰੱਖ ਕੇ ਸੰਬੰਧਿਤ ਮਿਨਿਸਟਰੀ ਨਾਲ ਮਸਲਾ ਉਠਾਵਾਂਗੇ, ਤਾਂ ਕਿ ਮੈਨੂੰ ਚਾਲੀ ਸਾਲ ਹੋ ਗਏ ਨੇ ਇਸ ਇਲਾਕੇ 'ਚ ਵਿਚਰਦਿਆਂ, ਮੈਂ ਦੋ ਦਫਾ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ, ਪਰੰਤੂ ਇਹਨਾਂ ਲੋਕਾਂ ਦਾ ਜੋ ਮੰਜ਼ਰ ਬਣਦਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜਿਨ੍ਹਾਂ ਹਾਲਾਤਾਂ 'ਚ ਉਹਨਾਂ ਦੇ ਬੱਚੇ, ਪਸ਼ੂ, ਜਾਨਵਰ, ਕੋਠੇ, ਘਰ, ਫਸਲਾਂ, ਅੱਧਿਆਂ ਦੀਆਂ ਜ਼ਮੀਨਾਂ ਦਰਿਆ 'ਚ ਰੁੜ ਗਈਆਂ, ਜਿਨ੍ਹਾਂ ਦੀਆਂ ਨਹੀਂ ਰੁੜੀਆਂ ਉਹ ਬੇਕਾਰ ਹੋ ਗਈਆਂ ਨੇ। ਤੇ ਇਹਨਾਂ ਵਿਚਾਰਿਆਂ ਦੇ ਜੋ ਹਾਲ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਅਸੀਂ ਇਹੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਦਾ ਪੂਰਾ ਵਿਸ਼ੇਸ਼ ਧਿਆਨ ਦਿਓ ਤੇ ਵਿਸ਼ੇਸ਼ ਤੇ ਇਸ
ਸੋ ਅ, ਜੋਗਿੰਦਰ ਸਿੰਘ ਛੀਨਾ ਜੀ ਵੱਲੋਂ ਜਿਹੜੀ ਕੇਂਦਰੀ ਰਾਜ ਮੰਤਰੀ ਉਹਨਾਂ ਨੂੰ ਇਹ ਵੀ ਜ਼ਰੂਰ ਮੰਗ ਕੀਤੀ ਗਈ ਹੈ ਕਿ ਇਹਨਾਂ ਇਲਾਕਿਆਂ ਦੇ ਬਾਰੇ ਜਿਹੜੀ ਖਾਸ ਧਿਆਨ ਜਿਹੜਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਕਰੋੜਾਂ ਰੁਪਏ ਦਾ ਜਿਹੜਾ ਨੁਕਸਾਨ ਹੈ ਅੱਗੇ ਹੀ ਇਲਾਕੇ ਜਿਹੜੇ ਨੇ ਝੇਲ ਚੁੱਕੇ ਨੇ।